ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਤੇ। ਅੱਜ ਦੀ ਵੀਡੀਓ ਵਿੱਚ ਬਣਾਵਾਂਗੇ ਜੀ ਆਪਾਂ ਭਿੰਡੀਆਂ ਦੀ ਸਬਜ਼ੀ। ਭਿੰਡੀਆਂ ਨੂੰ ਪਹਿਲਾਂ ਆਸੇ-ਪਾਸੇ ਇਸ ਤਰ੍ਹਾਂ ਕੱਟ ਲੈਣਾ ਗਾ। ਜਿਹੜੀ ਕੋਈ ਛੋਟੀ ਭਿੰਡੀ ਆ ਉਸ ਨੂੰ ਇਸ ਹਿਸਾਬ ਤੇ ਹੀ ਰੱਖ ਲੈਣੀ ਆਪਾਂ। ਜਿਹੜੀ ਕੋਈ ਜਿਵੇਂ ਇਸ ਤਰ੍ਹਾਂ ਦੀ ਵੱਡੀ ਭਿੰਡੀ ਆ ਉਹਨੂੰ ਆਪਾਂ ਦੋ ਪਾਰਟਾਂ ਦੇ ਵਿੱਚ ਵੰਡ ਲਾਂਗੇ, ਇਸ ਤਰ੍ਹਾਂ ਹੀ ਕੱਟ ਲਾਂਗੇ। ਆਪਾਂ ਜਿਹੜੀਆਂ ਭਿੰਡੀਆਂ ਨੇ ਉਹ ਸਾਰੀਆਂ ਇਸੇ ਤਰ੍ਹਾਂ ਹੀ ਕੱਟਣੀਆਂ ਨੇ। ਜਿਵੇਂ ਕੋਈ ਵੱਡੀ ਭਿੰਡੀ ਆ ਉਹਦੇ ਦੋ ਪਾਰਟ ਕਰਨੇ ਆ, ਛੋਟੀ ਭਿੰਡੀ ਜਿਹੜੀ ਉਸ ਨੂੰ ਆਪਾਂ ਸਾਬਤ ਹੀ ਰੱਖ ਲੈਣੀ ਹੈਗੀ। ਇਸੇ ਤਰ੍ਹਾਂ ਹੀ ਆਪਾਂ ਜਿਹੜੀਆਂ ਭਿੰਡੀਆਂ ਨੇ ਉਹ ਸਾਰੀਆਂ ਕੱਟ ਲਵਾਂਗੇ। ਲੋ ਜੀ, ਆਪਾਂ ਇਸ ਤਰ੍ਹਾਂ ਹੀ ਸਾਰੀਆਂ ਭਿੰਡੀਆਂ ਨੇ ਜਿਹੜੀਆਂ ਉਹ ਕੱਟ ਲੈਤੀਆਂ ਨੇ। ਕੜਾਹੀ ਆਪਣਾ ਗਰਮ ਹੋ ਗਿਆ ਜੀ। ਆਪਾਂ ਹੁਣ ਇਸ ਦੇ ਵਿੱਚ ਸਰ੍ਹੋਂ ਦਾ ਤੇਲ ਆ ਜੋ ਪਾ ਦੇਵਾਂਗੇ ਭਿੰਡੀ ਦੀ ਸਬਜ਼ੀ ਬਣਾਉਣ ਦੇ ਲਈ। ਭਿੰਡੀਆਂ ਨੇ ਜਿਹੜੀਆਂ ਆਪਾਂ ਉਹ ਕੱਟ ਲੈਤੀਆਂ ਨੇ ਜੀ, ਤੇ ਹੁਣ ਆਪਾਂ ਇਸ ਦੇ ਉੱਪਰ ਬੇਸਣ ਆ ਜਿਹੜਾ ਭਿੰਡੀਆਂ ਦੇ ਉਹ ਚੰਗੀ ਤਰ੍ਹਾਂ ਆਪਾਂ ਲਗਾ ਦੇਣਾ ਗਾ, ਤਾਂ ਕਿ ਜਿਹੜੀਆਂ ਭਿੰਡੀਆਂ ਦੇ ਵਿੱਚ ਲਾਲ ਜਿਹੀ ਬਣ ਜਾਂਦੀ ਹੁੰਦੀ ਆ ਉਹ ਨਾ ਬਣੇ। ਆਪਣੀ ਭਿੰਡੀਆਂ ਦੀ ਸਬਜ਼ੀ ਜਿਹੜੀ ਉਹ ਬਹੁਤ ਜ਼ਿਆਦਾ ਸਵਾਦ ਬਣ ਜੇ। ਹੁਣ ਆਪਾਂ ਇਸ ਦੇ ਉੱਪਰ ਬੇਸਣ ਲਗਾ ਲਿੱਤਾ, ਆਪਾਂ ਤੇਲ ਗਰਮ ਰੱਖ ਦਿੱਤਾ ਕੜਾਹੀ ਦੇ ਵਿੱਚ। ਥੋੜ੍ਹਾ ਜਿਹਾ ਤੇਲ ਜਦੋਂ ਗਰਮ ਹੋ ਗਿਆ, ਆਪਾਂ ਭਿੰਡੀਆਂ ਨੇ ਜਿਹੜੀਆਂ ਉਹਨਾਂ ਨੂੰ ਤਲ ਲਵਾਂਗੇ। ਤੇਲ ਹੋ ਗਿਆ ਜੀ ਆਪਣਾ ਗਰਮ। ਹੁਣ ਆਪਾਂ ਭਿੰਡੀਆਂ ਨੇ ਜਿਹੜੀਆਂ ਉਹ ਆਪਾਂ ਇਸ ਦੇ ਵਿੱਚ ਪਾ ਦਿਆਂਗੇ ਸਾਰੀਆਂ। ਲਓ ਜੀ, ਆਪਾਂ ਭਿੰਡੀਆਂ ਦਿੱਤੀਆਂ ਪਾ, ਤੇਲ ਆਪਣਾ ਹੋ ਗਿਆ ਸੀ ਗਰਮ। ਹੁਣ ਆਪਾਂ ਇਸ ਨੂੰ ਹਿਲਾਉਂਦੇ ਰਹਾਂਗੇ ਭਿੰਡੀਆਂ ਨੂੰ, ਤਾਂ ਕਿ ਇਹ ਹੇਠਾਂ ਨਾ ਲੱਗਣ, ਤਾਂ ਸਬਜ਼ੀ ਇਹਨਾਂ ਦੀ ਜਿਹੜੀ ਬਣੂਗੀ ਵਧੀਆ ਕ੍ਰਿਸਪੀ ਜਿਹੀ ਬਣ ਜੂਗੀ। ਪਿਆਜ਼ ਆ ਜਿਹੜੇ ਉਹ ਆਪਾਂ ਬਾਅਦ ਵਿੱਚ ਭੁੰਨਾਂਗੇ, ਇਹਨਾਂ ਦੇ ਵਿੱਚ ਨਹੀਂ ਆਪਾਂ ਇਕੱਠੇ ਪਾਵਾਂਗੇ। ਅੱਡੋ ਅੱਡ ਦੋਨਾਂ ਚੀਜ਼ਾਂ ਨੂੰ ਅਲੱਗ-ਅਲੱਗ ਹੀ ਆਪਾਂ ਭੁੰਨਦੇ ਰਹਾਂਗੇ। ਅਸੀਂ ਇਹ ਸਰ੍ਹੋਂ ਦੇ ਤੇਲ ਦੇ ਵਿੱਚ ਬਣਾਵਾਂਗੇ, ਤੇ ਤੁਸੀਂ ਜੋ ਵੀ ਚੀਜ਼ ਖਾਂਦੇ ਹੋ, ਰਿਫਾਈਂਡ ਜਾਂ ਡਾਲਡਾ ਘਿਓ, ਜਿਸ ਦੇ ਵਿੱਚ ਵੀ ਬਣਾਉਣਾ ਚਾਹੁੰਦੇ ਹੋ, ਤੁਸੀਂ ਇਸ ਨੂੰ ਸਬਜ਼ੀ ਨੂੰ ਬਣਾ ਸਕਦੇ ਹੋਗੇ। ਤੁਸੀਂ ਦੇਖ ਸਕਦੇ ਹੋਗੇ ਜਿਹੜੀ ਭਿੰਡੀ ਦੇ ਵਿੱਚ ਲਾਲ ਜਿਹੀ ਬਣਦੀ ਹੁੰਦੀ ਆ ਉਹ ਬਿਲਕੁਲ ਵੀ ਨਹੀਂ ਬਣੀ, ਤੇ ਬਿਲਕੁਲ ਹੀ ਕੱਲੀ ਕੱਲੀ ਭਿੰਡੀ ਆ ਜਿਹੜੀ ਉਹ ਬਣ ਰਹੀ ਆ। ਲਓ ਜੀ, ਆਪਣੀਆਂ ਜਿਹੜੀਆਂ ਭਿੰਡੀਆਂ ਨੇ ਹੈ ਥੋੜ੍ਹੀਆਂ ਜਿਹੀਆਂ ਕੱਚੀਆਂ ਨੇ, ਕਿਉਂਕਿ ਹਜੇ ਇਹਨਾਂ ਦੇ ਵਿੱਚ ਆਪਾਂ ਜਿਹੜੇ ਪਿਆਜ਼ ਨੇ ਉਹ ਆਪਾਂ ਅੱਡ ਅਲੱਗ ਭੁੰਨ ਕੇ ਫਿਰ ਆਪਾਂ ਇਸ ਦੇ ਵਿੱਚ ਮਿਕਸ ਕਰਾਂਗੇ, ਫਿਰ ਵੀ ਇਹਨਾਂ ਨੂੰ ਸੇਕ ਦੁਬਾਰਾ ਲਵਾਵਾਂਗੇ। ਇਸ ਕਰਕੇ ਆਪਾਂ ਹੁਣ ਇਹਨਾਂ ਨੂੰ ਗੈਸ ਕਰ ਦਾਂਗੇ ਬੰਦ। ਹੁਣ ਆਪਾਂ ਇਹਨਾਂ ਜਿਹੜੇ ਪਿਆਜ਼ ਨੇ ਉਹ ਭੁੰਨਾਂਗੇ।
ਜੀ ਜਿਹੜਾ ਤੇਲ ਸੀ ਆਪਣਾ, ਉਹ ਵੀ ਆਪਣਾ ਗਰਮ ਹੋ ਗਿਆ। ਹੁਣ ਆਪਾਂ ਜਿਹੜੇ ਪਿਆਜ਼ ਨੇ ਉਹਨਾਂ ਨੂੰ ਆਪਾਂ ਭੁੰਨਾਂਗੇ ਤਾਂ ਕਿ ਜਿਹੜੀ ਆਪਣੀ ਭਿੰਡੀਆਂ ਦੀ ਸਬਜ਼ੀ ਆ ਉਹ ਜ਼ਿਆਦਾ ਸਵਾਦ ਬਣ ਜਾਵੇ ਪਿਆਜ਼ਾਂ ਦੇ ਨਾਲ। ਇਹਨਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾਗੇ। ਪਿਆਜ਼ ਆ ਜਿਹੜੇ ਜੀ ਹਲਕੇ ਜਿਹੇ ਬਰਾਊਨ ਹੋ ਗਏ, ਆਪਾਂ ਥੋੜ੍ਹੇ ਜਿਹੇ ਹੋਰ ਬਰਾਊਨ ਕਰਨੇ ਇਹਨਾਂ ਨੂੰ। ਇਸੇ ਤਰ੍ਹਾਂ ਹੀ ਆਪਾਂ ਇਹਨਾਂ ਨੂੰ ਜਿਹੜੇ ਆ ਪਿਆਜ਼ਾਂ ਨੂੰ ਭੁੰਨਦੇ ਰਹਾਂਗੇ। ਫਿਰ ਆਪਾਂ ਭਿੰਡੀਆਂ ਇਹਨਾਂ ਦੇ ਵਿੱਚ ਮਿਕਸ ਕਰ ਦਿਆਂਗੇ। ਪਿਆਜ਼ ਨੇ ਜਿਹੜੇ ਜੀ ਉਹ ਤਾਂ ਭੁੱਜ ਗਏ। ਹੁਣ ਆਪਾਂ ਇਹਨਾਂ ਨੂੰ ਭਿੰਡੀਆਂ ਦੇ ਵਿੱਚ ਮਿਕਸ ਕਰਕੇ ਆਪਾਂ ਇਹਨਾਂ ਨੂੰ ਇੱਕ ਵਾਰੀ ਹੋਰ ਦੁਬਾਰਾ ਭੁੰਨਾਂਗੇ, ਚੀਜ਼ਾਂ ਦੋਨਾਂ ਨੂੰ ਮਿਕਸ ਕਰਾਂਗੇ। ਤੇ ਯਕੀਨ ਨਹੀਂ ਮੰਨਣਾ ਜੀ ਤੁਸੀਂ, ਇਹ ਸਬਜ਼ੀ ਬਹੁਤ ਹੀ ਜ਼ਿਆਦਾ ਸਵਾਦ ਬਣਦੀ ਹੈ ਇਸ ਤਰ੍ਹਾਂ ਜੇ ਆਪਾਂ ਬਣਾ ਕੇ ਖਾਵਾਂਗੇ ਘਰੇ। ਤੇ ਪਿਆਜ਼ ਨੂੰ ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰ ਲਿੱਤਾ, 1-2 ਮਿੰਟ ਆਪਾਂ ਇਹਨਾਂ ਨੂੰ ਹੋਰ ਵੀ ਭੁੰਨ ਲਿੱਤਾ। ਹੁਣ ਆਪਾਂ ਇਸ ਦੇ ਵਿੱਚ ਸਵਾਦ ਅਨੁਸਾਰ ਨਮਕ, ਹਲਦੀ, ਮਿਰਚ, ਮਸਾਲਾ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਐਡ ਕਰ ਦੇਣੀਆਂ ਨੇ। ਇਹਨਾਂ ਨੂੰ ਵੀ 1-2 ਮਿੰਟਾਂ ਦੇ ਲਈ ਆਪਾਂ ਭੁੰਨਾਂਗੇ ਮਸਾਲਿਆਂ ਨੂੰ, ਤਾਂ ਕਿ ਜਿਹੜੀ ਹਲਦੀ ਹੁੰਦੀ ਆ ਉਹਦੀ ਵਾਸ਼ਨਾ ਜੀ ਨਾ ਆਵੇ, ਸਮੈਲ ਕੱਚੀ ਜੀ ਦੀ। ਇਸ ਕਰਕੇ ਆਪਾਂ 1-2 ਮਿੰਟਾਂ ਦੇ ਲਈ ਇਹਨਾਂ ਨੂੰ ਹੋਰ ਭੁੰਨਦੇ ਰਹਾਂਗੇ।
ਲਓ ਜੀ, ਆਪਣੀ ਭਿੰਡੀਆਂ ਦੀ ਸਬਜ਼ੀ ਬਣ ਕੇ ਹੋ ਗਈ ਤਿਆਰ। ਹੁਣ ਆਪਾਂ ਗੈਸ ਕਰ ਦਿਆਂਗੇ ਬੰਦ। ਇਸ ਤੋਂ ਬਾਅਦ ਆਪਾਂ ਕਿਸੇ ਬਰਤਨ ਦੇ ਵਿੱਚ ਕੱਢ ਲਵਾਂਗੇ ਇਹਨਾਂ ਨੂੰ। ਤੇ ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ ਨਵੀਂ ਜੀ ਜਾਣਕਾਰੀ ਦੇ ਨਾਲ। ਧੰਨਵਾਦ ਜੀ।